ਲਓ ਮਿੱਤਰੋ, ਕਰਤੀ ਵਲੌਗ ਦੀ ਸਟਾਰਟਿੰਗ। ਤੜਕੋ ਤੜਕੀ ਆ ਗਏ ਖੇਤ।
ਖੇਤ ਚ ਕੀਤੀ ਆ ਜੀ, ਨਾਲ ਬਾਜ ਵੀ ਲੈ ਕੇ ਆਂਦੇ। ਬਾਜ ਨੂੰ ਮਾਰ।
ਨਾਲ ਲੁੱਟਰ ਵੀ ਲਿਆਂਦਾ ਹੈ ਸਾਡਾ।
ਬਾਜ ਨੂੰ ਮਾਰ, ਉਹ ਤਾਂ ਮਾਰ।
ਖੜ ਜਾ, ਬਾਜ ਦਿਖਾਉਣ ਦੇ ਇਹਨਾਂ ਨੂੰ ਪਹਿਲਾਂ।
ਇਹ ਨਾ ਤੇਜ਼ ਕੁੜੀ ਆਉਣਾ। ਅੱਜ ਰੀਲਾਂ ਬਣਾਵਾਂਗੇ ਇਹਦੇ ਨਾਲ ਯਾਰ ਆਪਾਂ।
ਲੈ।
ਔਰ ਆਪਾਂ ਟੱਕ ਉਹ ਸੁੱਟ ਰਹੇ ਪੱਠੇ, ਪੱਠੇ ਵਿਛ ਗਏ ਆਪਣੇ।
ਖੁਸ਼ ਹੋ ਗਿਆ ਹੈ। ਉੱਡ ਲੁੱਟਰਾ, ਆ ਜਾ ਉਰੇ। ਆਇਆ। Bye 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 bye.
ਐ ਪੱਲੀ ਤੇ ਗਿੱਝਿਆ ਹੋਇਆ ਖੱਟੇ ਰੰਗ।
ਖੜ ਜਾ ਫਿਰ, ਮੈਨੂੰ 2 ਮਿੰਟ ਹੱਥ 'ਚ ਫੜਾ, ਫੇਰ ਨਹੀਂ ਆਉਂਦਾ ਤੇਰੇ ਕੋਲੇ।
ਆਪਣੇ ਛਤਰੀਆਂ ਖੱਟੀਆਂ ਤੇ ਗਿੱਝੇ, ਪੱਲੀ ਤੇ ਗਿੱਝਿਆ, ਖੱਟੀ ਤੇ। ਪੱਲੀ ਬੰਨ੍ਹ ਕੇ ਉਡਾਇਆ ਕਰਨਾ ਇਹਨੂੰ ਬਾਜ਼ੀਆਂ ਤੇ। ਵੇਖਿਆ?
ਬਈ ਯਾਰ, ਮੈਨੂੰ ਦੱਸਿਆ ਨਹੀਂ ਤੂੰ ਕਿ ਬੂਟ ਹੋਰ ਪਾਇਆ।
ਬੂਟ ਗਿੱਲੇ ਹੋ ਗਏ। ਆਹ ਲੈ ਫੋਨ ਦੇ ਪਾਏ ਆਪਾਂ ਬਈ। ਕੀ ਹਾਲ ਹੋ ਗਿਆ ਜੀ ਬੂਟਾਂ ਦਾ, ਜਮਾਂ ਗਿੱਲੇ ਹੋ ਗਏ। ਕਹਿੰਦਾ ਮੈਂ ਨਵੀਂ ਪਾ ਕੇ ਆਂਦੀ ਸੀ। ਬਈ ਬੂਟ ਸੋਹਣੇ ਆ ਤੇਰੇ, ਬੂਟ ਨੱਪਣ ਵਾਲੇ ਆ।
ਸੋਹਣਿਆਂ ਤੋਂ ਕੀ ਕਰਾਉਣਾ, ਆ ਲੈ।
ਲੋਰ ਲਾਰ ਗਿੱਲੀ ਹੋ ਗਈ। ਕੱਲ੍ਹ ਨਵੀਂ ਉਹ ਲੈ ਕੇ ਆਂਦੀ ਆ ਇਹ, ਹਨਾ?
ਗੋਹਾ ਕਿੱਧਰ ਤੁਰਿਆ ਫਿਰਦਾ ਨਵੀਂ ਲੋਰ ਚ?
ਚੱਕੋ ਜੀ, ਕੀ ਬਣ ਗਿਆ ਇਹ?
ਓਹਲਾ ਦੇਣ ਲੱਗੇ।
ਗੋਹਾ ਚੱਕਣ ਵਾਲਾ, ਹਨਾ?
ਸਹੀ ਗੱਲ ਆ, ਹੁਣ ਬਣੇ ਪਏ।
ਜੇ ਫਾਰਮ ਚ ਨਹੀਂ ਹੁੰਦਾ, ਲੱਗਾ ਹੁੰਦਾ ਇੱਕ ਭਈਆ, ਉਹ ਚੀਜ਼ ਬਣ ਗਈ।
ਸਾਲਿਆ, ਭਈਆਂ ਤੇ ਕਿੱਧਰ ਅੜਾਤੀ ਤੂੰ?
ਵੇਖ, ਐ ਠੀਕ ਹੈ ਯਾਰ।
ਪ੍ਰੋਫੈਸ਼ਨਲ ਖਿਡਾਰੀ।
ਚੱਕ ਇੱਥੇ ਲਿਆ, ਗਾਂਹ ਨੂੰ ਗੋਡੇ ਤੇ ਰੱਖ। ਚੱਕ ਲਾ ਦੀ ਮੋਹਰ।
ਇਹ ਤਾਂ ਭੈਣ ਚੋਦ ਕਿਲੋ ਪਾਣੀ ਕੱਢ ਦੂੰ ਜਿਹੜਾ ਦਿੱਤਾ ਹੋਇਆ। ਆਇਆ। ਉਹ ਪਾਣੀ।
ਨਾ, ਨਾ ਬਈ, ਨਾ, ਨਾ, ਨਾ। ਤੇਰੇ ਕੋਲ ਨਹੀਂ ਆਉਣਾ ਇਹਨੇ। ਪੱਲੀ ਤੇ ਬਹਿਣਾ ਮਨਜ਼ੂਰ ਆ। ਪੱਲੀ ਤੇ ਬਹਿਣਾ ਮਨਜ਼ੂਰ ਆ।
ਪੱਲੀ ਗੈਂਗ।
ਤੇਰੇ ਕੋਲੇ ਨਹੀਂ ਆਉਣਾ ਇਹਨੇ। ਚੱਕ, ਫੜ, ਫੜ ਇਹਨੂੰ।
ਤੇਰੀ ਮੈਂ
ਫੜੀ ਇਹਨੂੰ। ਲੱਗੀ ਮਗਰ ਇਹਦੇ। ਲੱਗੀ ਹੋਈ। ਲੱਗ ਤਾਂ ਸਹੀ।
ਥੋੜਾ ਕੁੱਤੇ ਭਕਾਈ ਕਰੇ।
ਰੀਲਾਂ ਬਣਾ ਹੁਣ ਮੇਰੀਆਂ ਇਹਨਾਂ ਯਾਰ ਚਾਰ।
ਬਣਾ ਲੈਂਦੇ ਆਂ।
ਲਓ ਜੀ ਮਿੱਤਰੋ, ਦੋ ਤਿੰਨ ਢੇਰੀਆਂ ਤਾਂ ਵੱਢਤੀਆਂ, ਬਾਅਦ ਤੋਂ ਚੱਲ ਪਰੇ। ਤੇ ਹੱਥ ਵੇਖੋ ਸੁੰਨ ਹੋ ਗਏ ਜਮਾਂ ਹੀ। ਤੇ ਤੈਨੂੰ ਚੀਜ਼ ਵਿਖਾਵਾਂ, ਖੜ ਜਾ। ਬਰਫ਼ ਪਈ।
ਤੇਰੀ ਉਹ ਭੈਣ।
ਆ ਪਈ, ਲਓ, ਪੱਠਿਆਂ ਦੇ ਉੱਤੇ ਉਵੇਂ। ਮੈਂ ਵੀ ਆਖਿਆ ਹੱਥ ਕਾਹਤੋਂ ਸੁੰਨ ਹੋਈ ਜਾਂਦੇ ਇੰਨੇ। ਇੱਕ ਇੱਥੇ ਟੁਕੜਾ ਸੁੱਟਿਆ ਮੈਂ, ਇੱਕ ਆਹ ਪਿਆ ਲੈ।
ਸ਼ਿਮਲਾ ਹੀ ਭਾਊ।
ਪਈ ਆ ਨਾ ਬਰਫ਼, ਆਹ ਸਾਰੀ ਬਰਫ਼ ਹੀ ਹੈ ਲੈ। ਆਹ ਉੱਤੇ ਜੰਮੀ ਪਈ ਪੱਠਿਆਂ ਦੇ, ਵੇਖੋ। ਪਾਣੀ ਨਹੀਂ ਗਾ ਇਹ ਲੈ।
ਨੇ ਆ ਵੇਖ ਹੱਥ ਰੱਖ ਕੇ।
ਆ ਵੀ ਬਰਫ਼, ਸਹੀ ਗੱਲ ਆ।
ਬਰਫ਼ ਹੀ ਹੈ ਨਾ, ਆ ਵੇਖ ਹੱਥ ਰੱਖ ਕੇ। ਲੈ।
ਅਰੇ ਖੜ ਜਾ, ਲੈ।
ਆ ਪਈ ਲੈ, ਪੱਠੇ ਤੋਂ ਵੀ ਜੰਮੀ ਪਈ ਉੱਤੇ। ਲੈ ਯਾਰ, ਪਹਿਲਾ ਸੀਨ ਹੋਇਆ ਨਾ।
ਉਹ ਸਾਰੀ ਬਰਫ਼ ਆ ਜਿਹੜੀ ਆਪਾਂ ਨੂੰ ਪਾਣੀ
ਉਹ ਸਾਰੀ ਬਰਫ਼ ਆ ਆਹ ਵਾਲੀ। ਹੁਣ ਧੁੱਪੇ ਨਾ, ਜਿਵੇਂ ਧੁੱਪ ਨਿਕਲਦੀ ਉਵੇਂ ਆਹ ਪਿਘਲ ਜਾਂਦੀ ਆ ਇਹ। ਉਹ ਹੁਣ ਅੱਧੀ ਕੁ ਵਿੱਚੋਂ ਪਿਘਲੀ ਪਈ ਆ।
5 ਵਜੇ ਆ ਕੇ ਵੇਖੀਂ ਤਾਂ ਬਰਫ਼।
ਹਾਂ, ਆ ਵੇ ਲੈ, ਇੱਕ ਆਹ ਬਰਫ਼ ਵੇਖ ਕਿੰਨੀ ਪਈ ਆ ਪਈ। ਕੀ ਹੈ ਨਾ ਯਾਰ ਸਿਸਟਮ, ਐ ਹੱਥ ਹੀ ਸੁੰਨ ਹੋ ਗਏ, ਲਾਲ ਹੋ ਗਏ ਜਮਾਂ ਮੇਰੇ ਤਾਂ। ਨਾ ਨਾ, ਤੂੰ ਤਾਂ ਸਫਲ ਕਿਸਾਨ ਆ।
ਸਫਲ ਕਿਸਾਨ।
ਕਮਾਲ ਹੋ ਗਈ ਯਾਰ। ਇੱਥੇ ਜੇ ਬਾਹਲੀ ਆ, ਕਿਉਂਕਿ ਇੱਥੇ ਪੱਥਰ ਡਿੱਗੇ ਆ ਨਾ, ਡਿੱਗੇ ਦੇ ਉੱਤੇ ਉਵੇਂ ਹੀ ਆ।
ਉਹ ਵੀ ਬਰਫ਼।
ਨਾ ਇਹ ਡਾਲਾ, ਇਸ ਪੈਰ ਵੇਖੀਂ ਲਾਲ ਹੋ ਜਾਣਗੇ ਤੇ ਮੇਰੇ ਹੱਥ ਲਾਲ ਹੋ ਗਏ ਆ। ਤੇ ਕਿੰਨੇ ਹੱਥ ਲਾਲ ਹੋ ਗਏ। ਲੱਤ ਨਾ ਵੱਢ ਦੀਂ।
ਲਓ ਮਿੱਤਰੋ, ਚੱਲਦੇ ਆ ਘਰੇ, ਪੱਠੇ ਵੱਢ ਲਿਆ। ਬਾਜ ਬੈਠਾ ਉੱਤੇ ਚੌੜਾ ਆ।
ਰੇਹੜੀ ਤੇ ਬੈਠਾ।
ਰੇਹੜੀ ਤੇ ਬੈਠਾ।
ਇਹ ਆਉਂਦਾ ਰੇਹੜੀ ਤੇ ਬਹਿ ਗਏ ਆ, ਮੋਟਰਸਾਈਕਲ ਤੇ ਘੱਟ ਬਹਿੰਦਾ, ਰੇਹੜੀ ਤੇ ਜ਼ਿਆਦਾ।
ਮੌਸਮ
ਆ ਸੀਨ ਆਪਣਾ ਪਿੰਡ ਦਾ। ਉਹ ਪਤੰਗ ਇੱਕ ਚੜੀ ਆ, ਦੋ ਪਤੰਗ ਚੜੀ ਜਾਂਦੇ ਬਈ।
ਉਹ ਸਾਹਮਣੇ ਪਤੰਗ ਲੈ ਕੇ ਆਈਏ ਫਿਰ ਆਪਾਂ। ਦੇਖੋ ਮਿੱਤਰੋ।
ਹਾਂ, ਇੱਧਰ ਬਾਜ।
ਚਲੋ ਮਿਲਦੇ ਆ ਘਰੇ ਆ ਕੇ।
ਆ ਗਏ ਜੀ ਮਿੱਤਰੋ ਉੱਪਰ, 1 ਵੱਜ ਗਿਆ ਜੀ। ਵਿਹਲੇ ਹੁੰਦੇ ਕਰਦੇ ਨੇ, ਪੱਠੇ ਪੁੱਠੇ ਪਾਏ ਤੇ ਲਾਈਟ ਹੈ ਨਹੀਂ ਸੀ, ਪਸ਼ੂਆਂ ਨੂੰ ਪਾਣੀ ਪੂਣੀ ਪਿਆਇਆ ਨਲਕੇ ਤੋਂ ਨਾ। ਤੇ ਕਬੂਤਰ ਬੰਨ੍ਹਤਾ ਤੇ ਬੱਚੇ ਬਹਾਉਣੇ ਧੁੱਪੇ ਆਪਾਂ। ਬਾਵੇਂ ਲਾਉਂ ਤਾਂ ਰੱਜੇ ਰੁੱਜੇ ਯਾਰ, ਹੱਥ ਨਹੀਂ ਰਜਾਏ ਸੀ ਕੱਲ੍ਹ। ਪਰਾਂਟ ਵੇਖ ਗਏ।
ਆ ਵੇਖ।
ਅੱਧੇ ਕੁ ਰੱਜੇ, ਅੱਧੇ ਕੁ ਭੁੱਖੇ ਆ, ਨੀਲਾ ਭੁੱਖਾ। ਚਲੋ ਕੋਈ ਨਹੀਂ। ਪਰੇ ਹੋ, ਕਿੱਧਰ ਵੜੀ ਜਾਂਦਾ? ਚੱਲ ਬਾਈ।
ਛੱਡਦਾ ਇਹਨੂੰ ਕੀ ਓਏ?
ਕੋਲੇ ਆ ਕੇ ਛੱਡਣਾ ਪੈਣਾ, ਇਹ ਜਾਂਦਾ ਨਹੀਂ ਦੂਰੋਂ, ਨਿੱਕਾ ਜੇ।
ਜਾਂਦਾ ਕਿਉਂ ਨਹੀਂ? ਇਹ Guri ਦੇ ਹੱਥ ਆ।
ਛੱਡੀ ਚੱਲ ਮਿੰਟੋ ਮਿੰਟ ਯਾਰ।
ਇਹ ਵੀ ਉੜਦਾ। ਉਹ ਵੀ ਹੈ ਨਹੀਂ, ਖੰਭ ਤਾਂ।
ਹੈਂਡਾ ਦੇ। ਤਾਂਗ ਸ਼ਰਮਿਆਂ ਪਾ ਦੇ।
ਉਰੇ ਆ ਓਏ ਸ਼ੇਰਾ।
ਐਨ ਹੌਲੀ ਬਾਈ। ਆ ਹੋ ਗਿਆ, ਲੰਘ ਗਿਆ। ਹੌਲੀ ਓਏ।
ਭੋਗਤਾ ਹੋਇਆ ਪਿਆ ਹੌਲੀ ਜੀ।
ਇੰਨੇ ਉੱਚਾ ਨਹੀਂ ਮਾਰੀ ਦਾ ਹੁੰਦਾ ਬੱਚੇ ਨੂੰ।
ਐਡਾ ਤਾਂ ਭੋਗਦਾ ਤਾਂ ਬੱਚੇ ਹੀ ਆ।
ਤੈਨੂੰ ਬੜਾ ਪਤਾ।
ਆਹ ਦੇਖ, ਇਹਨੂੰ ਵੀ ਡਾਦਾ।
ਚੱਕ ਚਲੋ ਜੀ, ਰਹਿ ਗਿਆ ਨੀਲਾ।
ਖੜ ਜਾ।
ਹੋ ਗਿਆ ਖੁੱਡਾ ਖਾਲੀ ਹਨਾ ਵਾਲਾ। ਤੇ ਹੁਣ ਆਪਾਂ ਕਬੂਤਰ ਪਾ ਕੇ ਧੁੱਪੇ ਬਾਹਰ ਜੀ। ਬਾਕੀ ਫਿਰ ਆਪਾਂ ਬਾਅਦ ਚ ਕਰਦੇ ਕੰਟੀਨਿਊ, ਕਬੂਤਰ ਪਾਲ ਕੇ ਧੁੱਪੇ ਬਾਹਰ। ਆਹ ਕਬੂਤਰ ਢਿੱਲਾ ਹੋਇਆ ਪਿਆ ਯਾਰ, ਸੁੱਕਿਆ ਪਿਆ ਥੱਲੋਂ, ਖਾਉ ਖਾਉ ਜੀ ਕਰਦਾ। 2 ਮਿੰਟ ਛਾਤੀ ਬੋਲਦੀ ਹੈ। ਕੋਈ ਨਹੀਂ, ਦਵਾਈ ਦੂਈ ਦਿੰਨੇ ਆ। ਇਹ ਵੇਖੇ ਹੁਣ ਥੱਲੇ ਬੈਠਾ ਸੀ ਇਹ। ਚਲੋ ਦਵਾਈ ਦੂਈ ਦੇ ਦਿੰਨੇ ਕੋਈ ਨਾ ਆਪਾਂ। ਬਾਕੀ ਕਬੂਤਰ ਪਾਉਣੇ ਧੁੱਪੇ, ਕੱਢਦੇ ਆ ਬਾਹਰ। ਖੋਲ। ਹੋਰ ਵੇਖਾਂ, ਹੋਰ ਤਾਂ ਨਹੀਂ ਕੋਈ ਢਿੱਲਾ ਢੁੱਲਾ?
ਨਾ, ਹੋਰ ਤਾਂ ਨਹੀਂ ਕੋਈ।
ਫੜ ਲੈ ਫਿਰ, ਕਿ ਉਧਰ ਨੂੰ ਤੋਰ ਕੇ ਲੈ ਜਾਣਾ, ਕਿ ਉਧਰ ਨੂੰ ਤੋਰ ਕੇ ਲੈ ਜਾਣਾ।
ਮੈਂ ਢਿੱਲਾ ਵੇਖਦਾ ਜੀ। ਆਹ ਫੜ।
ਸਾਰੇ ਕੱਢਣੇ ਬਾਹਰ।
ਆਹ ਤਾਂ ਫੜ ਤੂੰ।
ਇਹ ਅੰਦਰ 6 ਕਬੂਤਰ ਰਹਿ ਜਾਣੇ ਵੱਡੇ ਬਸ, ਬਾਕੀ ਸਾਰੇ ਬਾਹਰ ਆਉਣੇ ਆ। ਲਿਆ।
ਵੱਡੇ ਰੱਖਣੇ ਵਿੱਚ ਆ, ਵੱਡਾ ਤਾਂ ਨਹੀਂ।
ਨਾ ਨਾ ਨਾ,
ਠੀਕ ਹੈ।
ਜਾਂ ਫਿਰ ਤੂੰ ਆਇਆ ਬਾਹਰ, ਮੈਂ ਫੜ ਲੈਣਾ। ਮਿੱਤਰੋ, ਕੱਢ ਕੇ ਕਰਾਂ ਕਬੂਤਰ ਬਾਹਰ ਜੀ। ਲਓ ਜੀ, ਇੱਕ ਬੱਚਾ ਮਰ ਗਿਆ ਜੀ।
ਲਾਸ ਹੋ ਗਿਆ ਜੀ।
ਇੱਕ ਹੀ ਸੀ ਬੱਚਾ ਇਹ। ਬਾਅਦ ਜੋੜੀ ਪੜਦੇ, ਫੜ ਲੈ ਜੋੜੀ। ਉਹ ਜਿੱਥੇ ਮਰੇ ਪਿਆ ਸੀ ਉਹਦੇ ਵਿੱਚ ਹੀ ਬੈਠੀ ਦੋਵੇਂ ਜੋੜੀ। ਕਬੂਤਰ ਆਈ ਸ਼ਾਖਾ। ਹਾਂ,
ਤੇਰੀ ਭੈਣ ਨੂੰ ਕਮਾਂਟੀ।
ਚੱਕ ਲਿਆ। ਆ ਵੱਡਾ ਕਬੂਤਰ ਆ ਜੀ, ਸ਼ਾਖ ਹੈ।
ਕਬੂਤਰੀ ਕਿੱਥੇ ਦੀ?
ਕਬੂਤਰੀ ਲਾਲ ਮੁੱਢ ਦੀ ਫਿਰਦੀ ਤਾਂ। ਕਬੂਤਰ ਫੜਾ ਦੇ ਪਹਿਲਾਂ।
ਗੇਟ ਬੰਦ।
ਮੈਂ ਇਹਨਾਂ ਨੂੰ ਧੁੱਪ ਲਵਾ ਕੇ ਫੜ ਦੇ ਜੋੜੀ ਅੱਜ ਇੱਕ ਹੋਰ।
ਖੜ ਜਾ।
ਫੜ ਲਈ।
ਫੜ ਲਈ, ਚੱਲ।
ਬਾਹਰ ਭੇੜेंगे ਆ। ਮੈਂ ਛੱਡ ਦੇ ਵਿੱਚ।
ਹੁਣ ਆਪਾਂ ਐਂ ਕਰੀਏ, ਉਹ ਕਬੂਤਰ ਵੀ ਜਾਲ ਚ ਪਾਈਏ ਵੱਡੇ ਖੁੱਡੇ ਵਾਲੇ। ਲਓ ਜੀ, ਦੋ ਪਤੰਗ ਲੁੱਟ ਲਿਆਂਦੇ, ਵਿਖਾਈ ਚੱਕ। ਇੱਕ ਤਾਂ ਪਿਆ, ਅਜੇ ਲੁੱਟਣ ਤੇ ਆ। ਇੱਥੇ ਕੋਲੇ ਡਿੱਗ ਪਿਆ ਸੀ, ਆ ਇੱਥੇ, ਇਹ ਇੱਥੇ ਡਿੱਗ ਪਿਆ ਸੀ ਗਲੀ 'ਚ ਹੀ ਆਪਣੀ 'ਚ ਬਾਹਰ ਮੂਹਰੇ। ਇੱਕ ਉਹ ਲੁੱਟ ਕੇ ਲੈ ਕੇ ਆਂਦਾ, ਉਹ ਖੇਤ ਕੋਲੇ ਆ ਗਿਆ ਸੀ ਆਪਣੇ ਕੋਲੇ, ਆਹ ਉੱਥੋਂ ਲੈ ਕੇ ਆਂਦਾ। ਹੋ ਗਏ ਦੋ, ਇੱਕ ਤੇਰਾ ਤੇ ਇੱਕ ਮੇਰਾ। ਪੇਚੇ ਫੇਰ ਪਈ ਜਾਂਦੇ ਆ। ਅਸੀਂ ਤਾਂ ਨਹੀਂ ਡਾਉਂਦੇ ਯਾਰ, ਕਿਉਂਕਿ ਬੱਚੇ ਬੈਠੇ ਆ ਪੇਚੇ।
ਕੱਲ ਵਾਲੇ ਪੂਰੇ ਕਰਨੇ ਸਾਰੇ।
ਹਾਂ, ਕੱਲ ਵਾਲੇ ਜਿਹੜੇ ਗਵਾਚੇ ਆ।
ਡੋਰ ਹੀ ਛੋੜ ਜਿਹਨੂੰ ਦੇਤੀ ਉਹ।
ਸ਼ੋਰ ਨੂੰ ਦੇਤੀ ਡੋਰ। ਖੜ ਜਾ, ਇੱਥੇ ਫਿਰਦਾ ਹੋਊਗਾ, ਇੱਥੇ ਫਿਰਦਾ ਸੀਗਾ। ਇਹ ਗਿਆ ਵਾਈ ਮਰੀ ਇਹਨੂੰ ਸ਼ੋਰਾਂ ਨੂੰ।
ਲਾਉਣਾ ਕਿੱਥੇ? ਓਏ ਸ਼ੁਰਾ, ਇੱਧਰ ਸਾਹਮਣੇ ਆ।
ਇੱਧਰ ਆ ਸਾਹਮਣੇ, ਹੌਲੀ ਬੋਲੀ।
ਆਵੇ
ਠੀਕ ਆ ਡੋਰ, ਵਿਖਾਈ ਡੋਰ। ਹਾਂ ਬਸ ਇੱਧਰ ਹੋਗਾ ਸਾਹਮਣੇ, ਲੁਕਦਾ ਜਿਹਾ ਫਿਰਦਾ।
ਇੱਧਰ। ਓਏ ਬਲੌਗ ਹੀ ਆ, ਨਹੀਂ ਕਹੂੰਦਾ, ਫੇਮਸ ਹੋ ਜਾਏਗਾ।
ਉਹ ਲੈਂਦਾ ਹੈ। ਹਾਂ, ਐਂ ਕਰਦੇ, ਐਂ ਕਰਦੇ ਵਿੱਚ,
ਆਵਾਂ ਫਿਰ ਮੈਂ ਆਏਗਾ।
ਐਂ ਕਰਦੇ, ਐਂ।
ਤੂੰ ਕਹ ਸਬਸਕ੍ਰਾਈਬ ਕਰੋ, ਉਹਨਾਂ ਲਾਈਕ ਫੋਲੋ ਕਮੈਂਟ ਸਾਰਾ ਕੁਝ ਕਰੋ।
ਹਾਂ ਬਾਹਰ ਲੈ ਆ ਡੋਰ, ਭਾਜਾ ਹੈ।
ਲੈ ਆ ਡੋਰ। ਕੀ ਗੁੱਡਾ ਤਾਂ ਅਸੀਂ ਆਪ ਇਕੱਠੇ ਕਰਦੇ ਫਿਰਦੇ ਆ।
ਗੁੱਡਾ ਤਾਂ ਆਪ ਚੱਕਿਆ ਸੀ।
ਜੇ ਤੁਹਾਨੂੰ ਬਾਂਹ ਫੜਾਓ ਤਾਂ ਸਾਰੇ ਸਰੀਰ ਨੂੰ ਆਉਣਗੇ। ਅੱਗੇ ਉਹਦੇ ਨਾਲ ਪ੍ਰੈਂਕ ਕੀਤਾ।
ਆ ਦਵਾਈ ਬੂਟੀ ਦੇਤੀ ਆਪਾਂ ਬਈ ਇਹਨੂੰ। ਆਵੇ ਢਿੱਲਾ ਨਾ ਰੱਤਾ ਯਾਰ।
ਫਿਰ ਤੈਨੂੰ ਨਵਾ ਦਈਏ, ਸਹੀ ਹੋ ਜੂ।
ਪਤੰਗ ਇੱਕ ਹੋਰ ਆ, ਫਿਰ ਵਲੌਗ ਚ ਕੈਚ ਕਰਾਂਗੇ। ਵਲੌਗ ਚ ਕੈਚ ਨਹੀਂ ਕੀਤਾ ਨਾ, ਭੁੱਲ ਗਈ। ਭੱਜੇ ਕਿਵੇਂ ਸੀ? ਆਹ ਤਾਂ ਆਹ ਹੀ ਡਿੱਗ ਪਿਆ, ਇਹ ਗਲ ਚ ਹੀ ਆ ਗਿਆ ਸੀਗਾ।
ਫਿਰ ਮੈਂ ਡਾਵਾਂ।
ਮਿੱਤਰ ਕਬੂਤਰ ਕਬੂਤਰ ਬਾਈ ਬੈਠੇ ਸੀ, ਇਹਨੂੰ ਵੇਖੋ ਲੂਸ ਨਹੀਂ ਲੱਗੀ ਕਿਵੇਂ।
ਉਹ ਜਾਂਦਾ ਆ।
ਆ ਵੇਖੀ, ਪਤੰਗ ਨੇ ਵੇਖਿਆ ਨਹੀਂਗਾ। ਉਹ ਰੱਬ ਜੀ ਖੜਾ, ਪਤੰਗ ਵੀ ਖੜੇ ਤੇ ਵਿਖਾ ਦਿੰਦੇ ਆਪਾਂ। ਆ ਚੱਲਿਆ ਲੈ,
ਮੋਟਰ ਕੱਢਦੇ ਪਾਇਆ।
ਬਾਹਲਾ ਉੱਚਾ ਤਾਂ ਯਾਰ, ਇਹ ਦੂਜੇ ਪਿੰਡ ਜਾਊਗਾ।
ਅਗਲੇ ਪਿੰਡ ਮਿਲ ਜਾ ਕੇ।
ਤੇ ਇਹ ਕਹਿੰਦਾ ਹੁਣ ਛੇਤੀ ਚੱਕਣ ਚੱਲ ਗਏ। ਰਹਿਣ ਦੇ ਯਾਰ, ਤੂੰ ਜਾ, ਜਾ ਤੂੰ ਲਿਆ ਫਿਰ, ਮੈਂ ਇੱਥੇ ਬਹਿਣਾ
ਜਾਈਏ ਕਿ ਰਹਿਣ ਦੇ, ਰਹਿਣ ਦੇ, ਕੱਲਾ ਕੁੱਲਾ ਤਾਂ ਨਹੀਂ ਜਾਂਦਾ।
ਹੈ।
ਛੱਡ ਖੜਾ ਫਿਰ।
ਉਹ ਹੋ ਜਾਂਦਾ
ਓਏ ਉਹ ਨਹੀਂ ਇਹਨਾਂ ਦੇ ਇੱਥੇ ਡੈਗੜ ਹੋ ਗਿਆ ਨਾ,
ਆ ਚੱਲਿਆ,
ਇਹ ਡਿੱਗੂਗਾ। ਦੋ ਡਰ ਲੰਕਦੀ ਜਾਂਦੀ ਹੋਊਗੀ।
ਬਾਹਲੀ ਵਾਟ ਆ ਯਾਰ।
ਇਹ ਭੈਣ ਦਾ ਵੀਰਾ ਤੇ ਨਹੀਂ ਆਇਆ ਕਿੱਥੋਂ
ਇਹ ਦੂਜੇ ਪਿੰਡੋਂ ਆਇਆ ਮੈਨੂੰ ਲੱਗਦਾ। ਲਓ ਜੀ ਮਿੱਤਰੋ, ਖੇਤ ਆ ਹੀ ਗਿਆ। ਕਹਿੰਦਾ ਨਹੀਂ ਚੱਕ ਹੀ ਲਿਆਈਏ ਨਾ। ਹੁਣ ਡੋਰ ਲੱਭੀ ਜਾਂਦਾ ਪਤੰਗ ਆ। ਓਏ ਗਿੱਲਾ ਹੋ ਜਾਣਾ ਨੀ, ਪਾੜ ਗਿਆ ਜਾਈ।
ਹੋ ਹੀ ਗਿਆ।
ਪਤੰਗ ਬਹੁਤ ਵੱਡਾ ਨਾ ਇਹ। ਇਹ ਹੋਰ ਪਾੜ ਦੇਣਾ, ਚੇਪੀ ਲਾ ਲਾਂਗੇ ਆਪਾਂ।
ਜੇ ਪਾੜਨਾ ਹੀ ਸੀ ਫਿਰ ਕਾਹਤੋਂ ਆਏ ਮਗਰ ਆਪਾਂ? ਲਾ ਡੋਰ ਸੈੱਟ ਇੱਥੇ ਹੀ। ਕੀ ਹੋ ਗਿਆ?
ਲੱਗ ਜੂ ਨਾ।
ਹਾਂ, ਲੱਗ ਜਾਣੀ ਇਹਦਾ।
ਬਾਹਲੀ ਖਿੱਚ ਬਣਾਉਂਦਾ।
ਹੈਂ, ਬਹੁਤ ਖਿੱਚ ਬਣਾਉਂਦਾ।
20 ਰੁਪਏ ਦਾ ਤੇਲ ਫੂਕ।
ਹਾਂ, 20 ਦਾ ਪਤੰਗ ਤੇ 20 ਦਾ ਤੇਲ ਫੂਕ। ਇਹ ਮੈਂ ਬਾਹਰੋਂ ਆਇਆ ਹੋਊਗਾ ਇਹ।
ਡੋਰ ਇਕੱਠੀ ਕਰਕੇ ਸੁੱਟ ਦੀ ਨਾ।
ਡੋਰ ਪਈ ਤੋਂ ਪਾਸੇ ਕਰਦੇ, ਸਹੀ ਗੱਲ ਆ, ਪੈਰ ਪੂਰ ਚੜ੍ਹ ਜਾਂਦੀ ਕਿਸੇ ਦੇ। ਇਹ ਕਹਿੰਦਾ ਨਹੀਂ, ਇਕੱਠੇ ਕਰਨੇ ਅੱਜ ਕਹਿੰਦਾ। ਇਹ ਬੱਚੇ ਤਾੜ ਤੇ ਉਡਾਉਣੇ ਉਦੋਂ ਆ ਤੇ ਇਕੱਠੇ ਕਰ ਲਗੇ ਕਹਿੰਦਾ ਪਹਿਲਾਂ ਆਪਾਂ।
ਸਟਾਕ ਇਕੱਠਾ ਕਰਨਾ।
ਕਿੰਨੇ ਹੋਏ? ਤਿੰਨ ਹੋ ਗਏ ਹੈਂ। ਆਹ ਖੇਤ ਰਹਿ ਗਿਆ ਮਿੱਤਰੋ ਆਪਣਾ, ਉਹ ਵੇ, ਉਹ ਪੱਠੇ ਵੱਢ ਕੇ ਲੈ ਕੇ ਜਾਂਦੇ ਨੇ ਇੱਥੋਂ।
ਨਹੀਂ।
ਬਾ ਹੁਣ ਨਿਗਾਹ ਮਾਰ, ਚੱਲ ਚੱਲੀਏ ਘਰੇ।
ਉਹ ਪਤੰਗ ਹੀ ਆ ਨਾ, ਉਹ ਫਿਰਦਾ।
ਕਿੱਥੇ ਆ? ਹਾਂ, ਆਪਣੇ ਪਿੰਡ ਫਿਰਦਾ, ਇੱਕ ਦੋ ਫਿਰਦੇ, ਅੱਡੇ ਫਿਰਦੇ ਆ।
ਦੋ ਆਏ ਸਾਡੇ ਪਤੰਗ।
ਓਏ, ਇੱਕ ਆ ਪਿਆ ਪਤੰਗ ਓਏ, ਆ ਪਿਆ ਕਣਕ 'ਚ।
ਇਹ ਵੀ ਚੱਕ ਕੇ ਲੈ ਗਿਆ।
ਆ ਪਿਆ।
ਦਿਖ ਗਿਆ ਮੈਨੂੰ।
ਹੈਂ? ਜਾ ਵੇਖ। ਕੀ ਹੈ ਇਹ?
ਗਿੱਲੇ ਹੋਵਾਂਗੇ ਐਵੇਂ। ਕਿ ਚੱਲੀਏ?
ਜਾ ਕੇ ਤਾਂ ਵੇਖ, ਭੱਜ ਕੇ ਜਾ। ਇਹ ਗਿੱਲੇ ਨਹੀਂ, ਹੁਣ ਤਾਂ ਹੈ ਨੀ ਗਾ, ਤਰੇਲ ਹੈ ਨੀ ਗੀ, ਤੜਕੇ ਤੜਕੇ ਹੁੰਦੀ ਤਰੇਲ ਤਾਂ। ਰੇਸ ਲਾ ਕੇ ਜਾ ਐ, ਰੇਸ ਰੇਸ ਲਾ ਕੇ ਓਏ।
ਕਰ ਲਈਏ ਤਾਂ ਸਾਰਾ ਕੁਛ ਤਾਮਾ ਜਾਮਾ।
ਰੇਸ ਲਾ ਕੇ ਜਾ। ਹਾਂ ਏ।
ਉਹ ਭੈਣ ਦਾ ਗਾਰਾ।
ਵਾਹ, ਹੁਣ ਤਾਂ ਗਾਰਾ ਗੂਰਾ ਗਿਆ। ਲੈ ਇੱਕ ਹੋਰ ਦਿਸ ਗਿਆ ਜੀ। ਇਹ ਇੱਕ ਅੱਧੀ ਹੋਰ ਨਿਗਾਹ ਮਾਰ ਲੈਂਦੇ ਆਪਾਂ, ਇੱਕ ਅੱਧਾ ਹੋਰ ਪਿਆ ਹੋਊਗਾ। ਕੀ ਆ ਇਹ? ਚੱਕੀ। ਉਹ ਲੈ ਕੇ ਤਾਂ ਵਲੌਗ ਚ ਵਿਖਾਈਏ। ਹੈਗਾ ਤਾਂ ਪਤੰਗ ਹੀ ਆ। ਉਹ ਚੱਕ।
2 ਰੁਪਈਆਂ ਵਾਲੀ।
ਹੈਂ? 2 ਰੁਪਈਆਂ ਵਾਲੀ ਗੁੱਡੀ ਸੀਗੀ। ਚਲ ਆ ਚੱਕ ਤੇ ਆਪਾਂ ਚੱਲੀਏ ਹੁਣ। ਜਾ ਏ। ਆ ਜਾ। ਹਾਂਜੀ ਮਿੱਤਰੋ, ਆ ਗਏ ਆਪਾਂ ਉਧਰਲੇ ਘਰੇ ਤੇ ਕੁੱਕੜ ਇੱਕ ਜਾਨਵਰ ਲੈ ਕੇ ਆਂਦਾ ਆਪਾਂ ਨਵਾਂ, ਤੁਹਾਨੂੰ ਦਿਖਾ ਦਈਏ। ਕੁੱਕੜ ਲੈ ਕੇ ਆਂਦਾ ਬਈ, ਤੇ ਇੱਕ ਕੁੜੀ ਆਪਣੇ ਕੋਲ ਪਹਿਲੇ ਸੀਗੀ। ਤੇ ਬਈ ਫੋਨ ਆਪਣਾ ਬੰਦ ਸੀ ਯਾਰ, ਅੱਜ ਸਾਰਾ ਦਿਨ ਹੀ ਲਾਈਟ ਨਹੀਂ ਆਈਗੀ, ਸਾਰਾ ਦਿਨ ਲਾਈਟ ਨਹੀਂ ਆਈਗੀ, ਤੇ ਤਾਂ ਹੀ ਫੋਨ ਬਈ ਚਾਰਜ ਨਹੀਂ ਹੋਇਆ ਆਪਣਾ। ਤੇ ਹੁਣ ਚਾਰਜ ਕੀਤਾ ਬਈ, ਥੋੜਾ ਟਾਈਮ ਆਈ ਸੀ, ਹੁਣ ਫੇਰ ਜਾ ਵੜੀ, 60% ਹੋਇਆ ਕੇਰਾਂ ਚਾਰਜ ਆਪਣਾ ਫੋਨ। ਤੇ ਫਿਰ ਤਾਂਹੀਓ ਆਪਾਂ ਵਲੌਗ ਆਪਣੇ ਤੋਂ ਨਹੀਂ ਬਣਿਆ ਬਾਹਲਾ ਹਨਾ, ਫੋਨ ਬੰਦ ਸੀਗਾ ਮੇਰਾ। ਤੇ ਕੁੱਕੜ, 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 ਕੁੱਕੜ ਆ ਬੈਠਾ ਜੀ। ਆਹ ਤਾਂ ਇੱਥੇ ਬਹਿੰਦੀ ਆ ਰਾਣੀ। ਆ ਰਿਹਾ ਕੁੱਕੜ ਜੀ, ਨਵਾਂ ਲੈ ਕੇ ਆਂਦਾ ਝੋਟਾ। ਤੋਰ ਕੇ ਵਿਖਾਈਏ ਥੱਲੇ। ਹਟ ਜਾ ਏ।
ਡਰਦਾ ਥੋੜਾ ਜਿਹਾ। ਇਹ ਜਾਨਵਰ ਲੈ ਕੇ ਆਂਦਾ ਜੀ ਆਪਾਂ, ਪੱਠਾ ਹੀ ਆ ਹਜੇ। ਆ ਕੀ ਫੋਨ ਆ ਗਿਆ? ਚਲੋ ਬਾਅਦ ਚ ਗੱਲ ਕਰਾਂਗੇ ਇਹਦੇ ਨਾਲ ਤਾਂ। ਰੋਟੀਆਂ ਪਾਉਣ ਆਇਆ ਸੀ ਬਈ ਇਹਨੂੰ ਮੈਂ, ਬੁਰਕੀਆਂ ਤੋੜ ਤੋੜ ਪਾ ਦਿੰਨੇ ਆ। ਕੁਕੜੀ ਤਾਂ ਬੈਠੀ ਆ, ਆ ਬੈਠੀ। ਇਹ ਛੱਤ ਨੇ ਲੱਗ ਜਾਂਦੀ ਚੜ੍ਹ ਕੇ। ਇਹ ਤਾਂ ਚੜ੍ਹਦੀ ਕਿਵੇਂ ਹੋਊਗੀ ਹਨਾ? ਆਹ ਡੰਡਾ ਕਿੰਨਾ ਨੀਵਾਂ, ਕਿੰਨੀ ਉੱਚੀ ਚੜ੍ਹ ਕੇ ਬਹਿ ਜਾਂਦੀ ਇਹ। ਇਹ ਕਿਉਂਕਿ ਪੱਲੇ ਪੁੱਲੇ ਸਹੀ ਹੈ ਨਾ, ਖੰਭ ਖੁੰਭ ਕੋਈ ਨਹੀਂ ਟੁੱਟਿਆ ਇਹਦਾ, ਤਾਂ ਉਹ ਤਾਂ ਚੜ੍ਹ ਜਾਂਦੀ ਇਹ। ਜਿਹੜੇ ਵੀਰ ਕੁੱਕੜ ਰੱਖਦੇ ਆ ਤੇ ਕਮੈਂਟਾਂ 'ਚ ਜ਼ਰੂਰ ਦੱਸੋ ਜੀ ਹਨਾ ਕਿਵੇਂ ਆ ਮੁਰਗੀ ਵੀ। ਆਹ ਮੁਰਗੀ ਚਿੱਟੀਆਂ ਅੱਖਾਂ ਦੀ ਇਹ। ਇਧਰਲੇ ਪਾਸੇ ਵੀ ਸਾਰੀ ਚੈੱਕ ਕਰ ਲਓ ਰੰਗ ਰੂਪ ਇਹਦਾ। ਜਿਹੜੇ ਮੁਰਗਿਆਂ ਦੇ ਸ਼ੌਕੀਨ ਆ ਮਾੜਾ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਆਹ ਮੁਰਗਾ ਬਈ, ਇਹ ਐਂ ਤਾਂ ਨਹੀਂ ਆਪਾਂ ਦੱਸਦੇ ਆਇਆ ਕਿੱਥੋਂ ਆ, ਡਰਦਾ ਇਹ। ਇਹ ਕਿਹੜੀਆਂ ਅੱਖਾਂ ਦਾ? ਖੜ ਜਾ, ਖੜ ਜਾ, ਰੁਕ ਜਾ ਇੱਕ ਟਾਈਮ ਆ, ਮਿੰਟ ਰੁਕ ਜਾ। ਇਹ ਲੜਾ ਕੇ ਵੇਖਾਂਗੇ ਮਿੱਤਰੋ ਆਪਾਂ। ਇਹ ਮੇਰੇ ਲੜਨ ਨੂੰ ਤਿਆਰ ਆ। ਚਿੱਟੀਆਂ ਅੱਖਾਂ ਦਾ ਹੀ ਆ ਮਿੱਤਰੋ ਇਹ ਵੀ। ਕੰਡੇ ਕੁੰਡੇ ਨੂੰ ਆਏ, ਕੰਡੇ ਜਮਾਂ ਮਾੜੀਆਂ ਮਾੜੀਆਂ ਡੋਡੀਆਂ ਹੀ ਆਈਆਂ। ਆ ਵੇਖੋ, ਪੱਠਾ ਹੀ ਆ ਹਜੇ ਇਹ। ਇਹ ਜਾਨਵਰ ਲਿਆਂਦਾ ਆਪਾਂ ਨਵਾਂ, ਇਹ ਸਾਂਭਾਂਗੇ। ਪਰ ਇਹਨੂੰ ਕੇਰਾਂ ਬਰਤੀਆਂ ਪਾਈ ਗਈ, ਇਹ ਜੀ ਨਹੀਂ ਲੱਗਣਾ ਇੱਕ ਵਿਚਾਰੇ ਦਾ। ਆ ਯਾਰ ਰਾਣੀਆਂ ਥੱਲੇ ਤੂੰ ਵੀ ਖਾ ਲਾ ਰੋਟੀ। ਹਾਂਜੀ ਮਿੱਤਰੋ, ਕਰ ਦਈਏ ਜੀ ਵਲੌਗ ਦੀ ਐਂਡਿੰਗ। ਹਨੇਰਾ ਵਾਹਵਾ ਹੋ ਗਿਆ ਜੀ ਤੇ ਮੈਂ ਤਾਂ ਭੁੱਲ ਹੀ ਗਿਆ ਸੀ ਵਲੌਗ ਦੀ ਐਂਡਿੰਗ ਕਰਨ ਵਾਲੀ ਆ। ਮੈਂ ਤਾਂ ਰੀਲਾਂ ਰੂਲਾਂ ਪੋਸਟ ਕਰਨ ਲੱਗ ਪਿਆ ਸੀਗਾ ਤੇ ਟਾਈਮ ਹੋ ਗਿਆ ਆਪਣਾ 11:20 ਹੋ ਗਏ ਜੀ। ਕੋਈ ਸਾਹਿਬ ਪਏ ਆ।
ਯੋ ਯੋ ਹਨੀ ਸਿੰਘ।
ਕੋਈ ਸਾਹਿਬ।
ਹਾਂ।
ਕਰ ਦਈਏ ਐਂਡਿੰਗ?
ਕਰਦੇ ਕਰਦੇ।
ਕੱਲ੍ਹ ਨੂੰ ਫੇਰ ਸਟਾਰਟ ਕਰਾਂਗੇ।
ਲੁੱਟਾਂਗੇ ਕੱਲ੍ਹ ਨੂੰ ਫੇਰ ਪਤੰਗ।
ਪਤੰਗ ਫੇਰ ਲੁੱਟਣੇ ਕੱਲ੍ਹ ਨੂੰ। ਇੱਕ ਤਾਂ ਕਟਾ ਲਿਆ ਬਈ, ਜਿਹੜਾ ਹੱਥ ਨਹੀਂ ਫਿਰਦਾ ਸੀਗਾ।
ਕਿਹਨੇ ਕਟਾਇਆ? ਤੂੰ ਹੀ ਕਟਾਇਆ।
ਹਾਂ, ਮੈਂ ਕਟਾਤਾ ਸੀ ਬਈ। ਬਾਕੀ ਉਹ ਪਈ ਪਤੰਗ, ਆ ਪਈ।
ਇਹ ਲਿਆਂਦੇ ਆ ਬਈ ਅੱਜ ਖਰੀਦ ਕੇ 20-20 ਰੁਪਈਆ ਦੇ। ਲੁੱਟੇ ਲਾਟੇ ਕੋਈ ਨਹੀਂ ਅਸੀਂ।
ਲੁੱਟੇ ਤਾਂ ਨਹੀਂ ਆਪਾਂ ਕੋਈ ਵੀ, ਇੱਕ ਵੀ ਨੀ ਲੁੱਟਿਆ ਨਾ।
ਖਰੀਦੇ ਆ।
ਪਤੰਗਾਂ ਪਿੱਛੇ ਭੱਜਦੇ ਨਹੀਂ।
ਹਾਂ, ਪਤੰਗਾਂ ਪਿੱਛੇ ਜਾਂਦੇ ਨਹੀਂ ਅਸੀਂ।
ਅਸੀਂ ਤਾਂ ਮੋਟਰਾਂ ਤੇ ਬਹਿ ਕੇ ਜਾਂਦੇ ਟੌਰ ਨਾਲ।
ਹਾਂ, ਭੱਜਦੇ ਨਹੀਂ, ਮੋਟਰਸਾਈਕਲ ਤੇ ਬਹਿ ਕੇ ਜਾਂਦੇ ਆ।
ਭੱਜਦੇ ਨਹੀਂ ਅਸੀਂ। ਸਾਡਾ ਬੱਸ ਚੱਲੀ ਤਾਂ ਵਾਹਣ ਚ ਵੀ ਮੋਟਰਾਂ ਲੈ ਜਾਈਏ।
ਹਾਂ ਓਏ, ਲੁੱਟੇ ਮੋਟਰਸਾਈਕਲ ਦੇ, ਲੁੱਟੇ ਵੀ ਬੁਲਟ ਤੇ।
ਵਾਹਣ ਚ ਨਹੀਂ ਚੱਲਦਾ।
ਇੱਕ ਮੋਟਰਸਾਈਕਲ ਤੇ ਆਪਾਂ ਪਤੰਗ ਲੈ ਕੇ ਆਂਦਾ ਜਿਹੜਾ ਆਪਣੇ ਖੇਤ ਕੋਲ ਡਿੱਗਿਆ।
ਹਾਂ, ਅਸੀਂ ਪਤੰਗ ਦੇ ਹਿਸਾਬ ਨਾਲ ਚੱਕਦੇ ਸੀ ਕਿ ਕਿਹੜਾ ਲੈ ਕੇ ਜਾਣਾ ਸਾਧਨ।
ਅਸੀਂ ਜਾਂਦੇ ਵੀ ਬੁਲਟ ਤੇ ਹੀ ਆ। ਹਾਂ, ਜਾਂਦੇ ਵੀ ਬੁਲਟ ਤੇ ਸੀ ਤੇ ਲਿਆਉਂਦੇ ਵੀ ਲੁੱਟ ਕੇ ਸੀਗੇ। ਇਹ ਸਵਾਦ ਹੀ ਵੱਖਰਾ ਆਉਂਦਾ ਨਾ, ਉਹ ਕੋਈ ਚੱਕਰ ਨਹੀਂਗਾ।
120 ਦਾ ਤੇਲ।
ਉਹਦਾ ਦੁਕਾਨ ਤੇ ਵੀ ਲੈ ਆਉਂਦੇ ਆ ਨਾ, ਪਰ ਉਹ ਸਵਾਦ ਬੜਾ ਆਉਂਦਾ ਯਾਰ ਲੁੱਟਣ ਦਾ ਨਾ, ਪਤਾ ਨੀ ਕੀ ਗੱਲ ਆ। ਇੱਕ ਤਾਂ ਅਸੀਂ ਨਾਲ ਦੇ ਪਿੰਡ ਵੀ ਜਾੜੇ ਬੁਲਟ ਲੈ ਕੇ, ਉਹ ਲੰਘ ਹੀ ਦੋ ਪਿੰਡ ਗਿਆ ਹਨਾ ਪਤੰਗ।
ਸਾਡਾ ਇਰਾਦਾ ਇਦੋਂ ਬਣ ਜਾਂਦਾ ਗੱਲ ਕਰ ਸਾਡਾ ਤੇਲ ਹੀ ਇੱਕ ਬੱਚੇ ਬਾਹਰ ਬੈਠੇ।
ਉਹ ਸਾਡਾ ਸਾਰਗ ਜਾਣ ਦਾ ਇਰਾਦਾ ਸੀ, ਸਾਰਗ ਜਾੜਾ ਦੋ ਪਿੰਡ ਲੰਘ ਗਿਆ ਸੀ ਪਤੰਗ ਉਹ ਵਾਲਾ। ਤੇ ਅਸੀਂ ਕਿਹਾ ਚੱਕ ਚੱਕ ਲਈਏ, ਤੇ ਪਰ ਇਹ ਨਹਾਤੇ ਧੋਤੇ ਨਹੀਂ ਸੀਗੇ। ਮੈਂ ਚੱਲ ਕਾਹਨੂੰ ਹਨਾ, ਛੱਡ ਪਰੇ। ਫਿਰ ਆ ਗਈ ਮੁੜਿਆ ਘਰੇ ਨਾ, ਬੱਚੇ ਬੈਠੇ ਛਰੀ ਤੇ।
ਛੱਡ ਪਰੇ ਤਾਂ ਮਸਾਂ ਹੀ ਗਿਆ, ਇਰਾਦਾ ਹੈ ਨਹੀਂ ਸੀ।
ਹਾਂ, ਉਹ ਨਜ਼ਾਰਾ ਬਹੁਤ ਹੁੰਦਾ ਬਈ ਲੁੱਟਣ ਦਾ।
150 ਤੇਲ ਫੂਕ ਕੇ 20 ਵਾਲਾ ਪਤੰਗ ਚੱਕਣ ਗਏ।
ਹਾਂ, ਬਾਕੀ ਹਾਂ, ਪੰਜਾ ਪਤੰਗ ਸੀਗਾ ਉਹ।
20 ਵਾਲਾ ਕਿਉਂ, ਪੰਜਾਂ ਵਾਲਾ।
ਬਾਕੀ ਧੰਨਵਾਦ ਸਾਰੇ ਵੀਰਾਂ ਵੀਡੀਓ ਵੇਖਣ ਲਈ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੀ ਤੇ ਕਮੈਂਟ ਕਮੁੰਟ ਕਰਦਿਆ ਕਰੋ ਹਨਾ ਬਾਈ। ਤੇ ਧੰਨਵਾਦ ਜੀ ਸਾਰਿਆਂ ਦਾ।